ਤਾਂ ਕਿਸੇ ਦੀ ਵੀ ਅੱਖ 'ਚ ਅੱਥਰੂ ਹੈ ਜਿਹੜੇ ਉਹ ਨਹੀਂ ਰੁਕ ਰਹੇ। ਤਾਂ ਪਰਿਵਾਰ ਦੇ ਲਈ ਬੇਹੱਦ ਔਖਾ ਸਮਾਂ ਹੈ। ਤਾਂ ਇਸ ਤਰ੍ਹਾਂ ਦੇ ਹਾਲਾਤ ਨੇ।
ਬਾਹਰ ਬਾਹਰ।
ਤਾਂ ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਿੰਨੇ ਵੀ ਸਾਕ ਸੰਬੰਧੀ ਨੇ ਉਹਨਾਂ ਦੀ ਅੱਖਾਂ ਦੇ ਵਿੱਚੋਂ ਅੱਥਰੂ ਹੈ ਉਹ ਨਹੀਂ ਰੁਕ ਰਹੇ। ਤਾਂ ਬੇਹੱਦ ਔਖਾ ਸਮਾਂ, ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਛੇ ਫੁੱਟਾ ਨੌਜਵਾਨ ਗੱਭਰੂ ਰੋਂਦੀ ਮਾਂ ਨੂੰ ਛੱਡ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ ਹੈ। ਤਾਂ ਕੁਝ ਸਮਾਂ ਪਹਿਲਾਂ ਰਾਜਵੀਰ ਦੇ ਪਿਤਾ ਜੀ ਹੈ, ਉਹਨਾਂ ਦਾ ਦੇਹਾਂਤ ਹੋ ਜਾਂਦਾ, ਤਾਂ ਉਸ ਤੋਂ ਬਾਅਦ ਘਰ ਦਾ ਕੱਲਾ ਕੱਲਾ ਚਿਰਾਗ ਸੀ ਜੋ ਅੱਜ ਉਹ ਵੀ ਬੁਝਦਾ ਹੋਇਆ।